ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਦੁਆ, ਤੁਸੀਂ ਜੁੜੇ The Summer News. ਇਸ ਟਾਈਮ ਅਸੀਂ ਮੌਜੂਦ ਹਾਂ ਪ੍ਰਾਚੀਨ ਮੰਦਿਰ ਸ਼੍ਰੀ ਕਾਲੀ ਦੇਵੀ ਮੰਦਿਰ ਔਰ ਸਾਡੇ ਨਾਲ ਪੰਜਨੰਦ ਗਿਰੀ ਜੀ ਸਾਡੇ ਨਾਲ ਮੌਜੂਦ ਹਨ। ਅੱਜ ਪਹਿਲਾ ਨਵਰਾਤਰਾ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਹਾਨਤਾ ਹੈਗੀ ਹੈ ਮੰਦਿਰ ਦੀ ਔਰ ਜਿਹੜਾ ਨਵਰਾਤਰਾ ਪਹਿਲਾ ਨਵਰਾਤਰਾ ਹੈ ਇਹ ਕਿਉਂ ਕਿਸ ਮਾਤਾ ਦਾ ਹੁੰਦਾ ਜੀ?
ਜੈ ਮਾਈ, ਜੈ ਮਹਾਕਾਲ। ਇੱਕ ਤਾਂ ਮਹਾਨਤਾ ਬਾਰੇ, ਮਹਾਨਤਾ ਮੇਰੀ ਔਕਾਤ ਨਹੀਂ ਹੈਗੀ ਸਰੀਰ ਦੇ ਮੁਤਾਬਕ ਵੀ ਮੈਂ ਮਾਂ ਦੀ ਮਹਾਨਤਾ ਦਾ ਗੁਣਗਾਨ ਕਰ ਸਕਾਂ, ਕਿਉਂਕਿ ਮਾਂ ਦਾ ਗੁਣਗਾਨ ਨਾ ਕੋਈ ਕਰ ਸਕਿਆ, ਨਾ ਕੋਈ ਕਰ ਸਕਦਾ, ਨਾ ਕਰਜ਼ਾ ਲਾਹ ਸਕਦਾ, ਨਾ ਕੋਈ ਲਾਹ ਸਕਿਆ। ਮਹਾਮਾਈ ਦੇ ਨਰਾਤਿਆਂ ਦੀਆਂ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈਆਂ। ਮਾਤਾ ਰਾਣੀ ਪੂਰੇ ਵਿਸ਼ਵ ਤੇ ਸ਼ਾਂਤੀ ਤੇ ਤਰੱਕੀ ਦਾ ਜਿਹੜਾ ਆਪਣਾ ਆਸ਼ੀਰਵਾਦ ਆ ਬਣਾ ਕੇ ਰੱਖੇ। ਅੱਜ ਮਾਂ ਦਾ ਪਹਿਲਾ ਨਰਾਤਾ ਹੈ ਤੇ ਪ੍ਰਸਿੱਧ ਪੀਠ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਦਾਸ ਬ੍ਰਹਮਾਨੰਦ ਗਿਰੀ, ਸ਼੍ਰੀ ਹਿੰਦੂ ਤਖਤਮੁਖੀ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਤੋਂ ਸੰਨਿਆਸੀ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ 'ਚ ਵਧਾਈ ਦਿੰਦਾ।
ਸਰ, ਮਹਾਨਤਾ ਦੱਸੋ, ਜਿਹੜਾ ਪਹਿਲਾ ਨਵਰਾਤਰਾ ਹੈ ਕਿਸ ਮਾਤਾ ਦਾ ਹੁੰਦਾ ਹੈ ਤੇ ਕਿਉਂ ਟੋਟਲ ਕਿੰਨੇ ਨਵਰਾਤੇ ਹੈਗੇ ਨੇ ਔਰ ਜਿਹੜੇ ਹੈਗੇ ਸ਼ਰਧਾਲੂ ਹੈ ਕਿੱਥੋਂ ਕਿੱਥੋਂ ਆਉਂਦੇ ਨੇ?
ਦੇਖੋ ਜੀ, ਜਿਹੜਾ ਮਾਲਵਾ ਖੇਤਰ ਹੈ ਉਹ ਨੌ ਨਰਾਤਿਆਂ ਨੂੰ ਮੰਨਦਾ, ਨੌਮੀ ਪੂਜਦਾ। ਮਾਝਾ ਦੇ ਜਿਹੜਾ ਦੁਆਬਾ ਹੈ ਉਹ ਲੋਕ ਜਿਹੜੇ ਅਸ਼ਟਮੀ ਪੂਜਦੇ ਆ। ਜਿਹੜਾ ਪਹਿਲਾ ਨਰਾਤਾ ਮਾਂ ਸ਼ੈਲਪੁੱਤਰੀ ਜੀ ਦਾ, ਤੇ ਇਸੇ ਪ੍ਰਕਾਰ ਸਾਰੀਆਂ ਮਾਈਆਂ ਦੇ ਜਿਹੜੇ ਨਰਾਤੇ ਆ ਸੱਤ ਤੇ ਸੱਤ ਉਹ ਆਉਂਦੇ ਰਹਿਣੇ ਆ। ਤੇ ਹੌਲੀ ਹੌਲੀ ਜਿਹੜਾ ਨੌਮੀ ਦਾ ਤਿਉਹਾਰ ਹੈ ਉਹ ਵੀ ਸਨਾਤਨੀਆਂ ਵਾਸਤੇ, ਰਾਮਨੌਮੀ ਦੀਆਂ ਵੀ ਐਡਵਾਂਸ ਹੀ ਬਹੁਤ ਵੱਡੇ ਪੱਧਰ ਤੇ ਵਧਾਈਆਂ ਤੁਹਾਨੂੰ। ਤੇ ਆਪਣੇ ਵੱਲੋਂ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਤੁਹਾਡੀ ਪ੍ਰੈਸ ਹੈ ਪਟਿਆਲੇ ਦੀ, ਉਹ ਵੀ ਵਿਲੱਖਣ ਤਾਕਤ ਰੱਖਦੀ ਹੈ ਏਕਤਾ, ਭਾਈਚਾਰਾ ਤੇ ਅਖੰਡਤਾ ਨੂੰ ਬਣਾ ਕੇ ਰੱਖਣ ਦੇ ਵਿੱਚ। ਉਹ ਪੰਜਾਬ ਦੇ ਜਿੰਨੀ ਪ੍ਰੈਸ ਹੈ ਉਹਦੇ ਵਿੱਚੋਂ ਜਿਹੜੀ ਪਟਿਆਲੇ ਦੀ ਪ੍ਰੈਸ ਹੈ ਉਹ ਏਕਤਾ ਤੇ ਅਖੰਡਤਾ ਵਾਸਤੇ ਜਿਹੜਾ ਵੱਖਰਾ ਰੋਲ ਅਦਾ ਕਰਦੀ ਹੈ। ਤੁਹਾਨੂੰ ਵੀ ਜਿਹੜੀਆਂ ਲੱਖ ਲੱਖ ਵਧਾਈਆਂ ਤੇ ਮਾਈ ਅਜਿਹਾ ਹੀ ਜਿਹੜਾ ਰੋਲ ਹੈ ਤੁਹਾਨੂੰ ਅਦਾ ਕਰਨ ਦੀ ਤਾਕਤ ਦਿੰਦੀ ਰਹੇ।
ਜਿਹੜੇ ਸ਼ਰਧਾਲੂ ਆ ਰਹੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸਾਰੇ ਸ਼ਰਧਾਲੂਆਂ ਦੇ ਚਰਨਾਂ 'ਚ ਇੱਕ ਬੇਨਤੀ ਹੈ, ਮਾਂ ਦਾ ਉਪਾਸਕ ਤੇ ਦਾਸ ਹੋਣ ਦੇ ਨਾਤੇ ਵੀ ਸਾਰੇ ਜਣੇ ਸ਼ਾਂਤੀ ਬਣਾ ਕੇ ਤਰੀਕੇ ਨਾਲ ਲਾਈਨਾਂ ਦੇ ਵਿੱਚ ਰਹਿ ਕੇ ਮੱਥਾ ਟੇਕੋ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰੋ, ਪ੍ਰਸ਼ਾਸਨ ਦਾ ਸੰਪੂਰਨ ਤੌਰ ਤੇ ਸਹਿਯੋਗ ਦਿਓ।
ਟਾਈਮਿੰਗ ਦਾ ਕੀਤੇ ਜਾਵੇ ਕਿੰਨੇ ਵਜੇ ਜਿਹੜਾ ਹੈਗਾ ਦਰਬਾਰ ਖੁੱਲ੍ਹਦਾ ਹੈ ਔਰ ਰਾਤ ਨੂੰ ਕਿੰਨੇ ਤੱਕ ਰਹਿੰਦਾ, ਔਰ ਸਿਕਿਉਰਿਟੀ ਦੀ ਕੀਤੇ ਜਾਵੇ ਕਿੱਦਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਹੈ ਮੰਦਿਰ ਵੱਲੋਂ?
ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਬਹੁਤ ਵਧੀਆ। ਡਿਪਟੀ ਸਿਟੀ ਵਨ ਸਾਹਿਬ ਹੋ ਗਏ, ਐਸਪੀ ਸਿਟੀ ਸਾਹਿਬ ਹੋ ਗਏ, ਐਸਐਸਪੀ ਹੋ ਗਏ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਨੇ ਬਹੁਤ ਵਧੀਆ ਕੀਤੇ ਹੋਏ ਆ, ਪੁਖਤਾ ਪ੍ਰਬੰਧ ਨੇ। ਤੇ ਸਵੇਰੇ 4 ਵਜੇ ਤੋਂ ਲੈ ਕੇ ਸ਼ਾਮੀ 10 ਵਜੇ ਤੱਕ ਜਿਹੜਾ ਸ਼ਰਧਾਲੂਆਂ ਦੇ ਦਰਸ਼ਨਾਂ ਵਾਸਤੇ ਮੰਦਿਰ ਖੋਲ੍ਹਿਆ ਗਿਆ ਤੇ ਉਹ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਦਰਸਾਏ ਮਾਰਗ ਤੇ ਸਮੁੱਚੀ ਜਿਹੜੀ ਟੀਮ ਆ ਉਹਨਾਂ ਦੀ ਕੰਮ ਕਰ ਰਹੀ ਹੈ ਤੇ ਲੰਗਰ ਦੀ ਜਿਹੜੀ ਸੇਵਾ ਉਹ ਸਵੇਰ ਤੋਂ ਲੈ ਕੇ ਸ਼ਾਮ ਦੇ ਜਿਹੜੀ 10-11 ਵਜੇ ਤੱਕ ਚੱਲ ਰਹੀ ਰਹਿੰਦੀ ਹੈ।
ਬਿਲਕੁਲ, ਤੁਹਾਨੂੰ ਦੱਸੀਏ ਪ੍ਰਾਚੀਨ ਮੰਦਿਰ ਹੈਗਾ, ਕਾਫੀ ਪੁਰਾਣਾ ਜਿਹੜਾ ਹੈਗਾ ਮੰਦਿਰ ਹੈਗਾ ਔਰ ਜਿਹੜੀ ਸੰਗਤ ਹੈਗੀ ਸ਼ਰਧਾਲੂ ਨੇ ਕਾਫੀ ਦੂਰੋਂ ਆਉਂਦੇ ਨੇ। ਕੈਮਰਾਮੈਨ ਅੰਗਰੇਜ਼ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ। ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਦੁਆ, ਤੁਸੀਂ ਜੁੜੇ The Summer News. ਇਸ ਟਾਈਮ ਅਸੀਂ ਮੌਜੂਦ ਹਾਂ ਪ੍ਰਾਚੀਨ ਮੰਦਿਰ ਸ਼੍ਰੀ ਕਾਲੀ ਦੇਵੀ ਮੰਦਿਰ ਔਰ ਸਾਡੇ ਨਾਲ ਪੰਜਨੰਦ ਗਿਰੀ ਜੀ ਸਾਡੇ ਨਾਲ ਮੌਜੂਦ ਹਨ। ਅੱਜ ਪਹਿਲਾ ਨਵਰਾਤਰਾ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਹਾਨਤਾ ਹੈਗੀ ਹੈ ਮੰਦਿਰ ਦੀ ਔਰ ਜਿਹੜਾ ਨਵਰਾਤਰਾ ਪਹਿਲਾ ਨਵਰਾਤਰਾ ਹੈ ਇਹ ਕਿਉਂ ਕਿਸ ਮਾਤਾ ਦਾ ਹੁੰਦਾ ਜੀ?
ਜੈ ਮਾਈ, ਜੈ ਮਹਾਕਾਲ।
ਇੱਕ ਤਾਂ ਮਹਾਨਤਾ ਬਾਰੇ, ਮਹਾਨਤਾ ਮੇਰੀ ਔਕਾਤ ਨਹੀਂ ਹੈਗੀ ਸਰੀਰ ਦੇ ਮੁਤਾਬਕ ਵੀ ਮੈਂ ਮਾਂ ਦੀ ਮਹਾਨਤਾ ਦਾ ਗੁਣਗਾਨ ਕਰ ਸਕਾਂ, ਕਿਉਂਕਿ ਮਾਂ ਦਾ ਗੁਣਗਾਨ ਨਾ ਕੋਈ ਕਰ ਸਕਿਆ, ਨਾ ਕੋਈ ਕਰ ਸਕਦਾ, ਨਾ ਕਰਜ਼ਾ ਲਾਹ ਸਕਦਾ, ਨਾ ਕੋਈ ਲਾਹ ਸਕਿਆ। ਮਹਾਮਾਈ ਦੇ ਨਰਾਤਿਆਂ ਦੀਆਂ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈਆਂ। ਮਾਤਾ ਰਾਣੀ ਪੂਰੇ ਵਿਸ਼ਵ ਤੇ ਸ਼ਾਂਤੀ ਤੇ ਤਰੱਕੀ ਦਾ ਜਿਹੜਾ ਆਪਣਾ ਆਸ਼ੀਰਵਾਦ ਆ ਬਣਾ ਕੇ ਰੱਖੇ। ਅੱਜ ਮਾਂ ਦਾ ਪਹਿਲਾ ਨਰਾਤਾ ਹੈ ਤੇ ਪ੍ਰਸਿੱਧ ਪੀਠ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਦਾਸ ਬ੍ਰਹਮਾਨੰਦ ਗਿਰੀ, ਸ਼੍ਰੀ ਹਿੰਦੂ ਤਖਤ ਮੁਖੀ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਤੋਂ ਸੰਨਿਆਸੀ, ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ 'ਚ ਵਧਾਈ ਦਿੰਦਾ।
ਸਰ, ਮਹਾਨਤਾ ਦੱਸੋ, ਜਿਹੜਾ ਪਹਿਲਾ ਨਰਾਤਾ ਹੈ ਕਿਸ ਮਾਤਾ ਦਾ ਹੁੰਦਾ ਹੈ ਤੇ ਟੋਟਲ ਕਿੰਨੇ ਨਰਾਤੇ ਹੈਗੇ ਨੇ ਔਰ ਜਿਹੜੇ ਹੈਗੇ ਸ਼ਰਧਾਲੂ ਹੈ ਕਿੱਥੋਂ ਕਿੱਥੋਂ ਆਉਂਦੇ ਨੇ?
ਦੇਖੋ ਜੀ, ਜਿਹੜਾ ਮਾਲਵਾ ਖੇਤਰ ਹੈ ਉਹ ਨੌ ਨਰਾਤਿਆਂ ਨੂੰ ਮੰਨਦਾ, ਨੌਮੀ ਪੂਜਦਾ। ਮਾਝਾ ਦੇ ਜਿਹੜਾ ਦੁਆਬਾ ਹੈ ਉਹ ਲੋਕ ਜਿਹੜੇ ਅਸ਼ਟਮੀ ਪੂਜਦੇ ਆ। ਅੱਜ ਜਿਹੜਾ ਪਹਿਲਾ ਨਰਾਤਾ ਮਾਂ ਸ਼ੈਲਪੁੱਤਰੀ ਜੀ ਦਾ, ਤੇ ਇਸੇ ਪ੍ਰਕਾਰ ਸਾਰੀਆਂ ਮਾਈਆਂ ਦੇ ਜਿਹੜੇ ਨਰਾਤੇ ਆ ਸੱਤ ਤੇ ਸੱਤ ਉਹ ਆਉਂਦੇ ਰਹਿਣੇ ਆ। ਤੇ ਹੌਲੀ ਹੌਲੀ ਜਿਹੜਾ ਨੌਮੀ ਦਾ ਤਿਉਹਾਰ ਹੈ ਉਹ ਵੀ ਸਨਾਤਨੀਆਂ ਵਾਸਤੇ ਰਾਮਨੌਮੀ ਦੀਆਂ ਵੀ ਐਡਵਾਂਸ ਹੀ ਬਹੁਤ ਵੱਡੇ ਪੱਧਰ ਤੇ ਵਧਾਈਆਂ ਤੁਹਾਨੂੰ। ਤੇ ਆਪਣੇ ਵੱਲੋਂ ਸਮੁੱਚੇ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਤੁਹਾਡੀ ਪ੍ਰੈਸ ਹੈ ਪਟਿਆਲੇ ਦੀ, ਉਹ ਵੀ ਵਿਲੱਖਣ ਤਾਕਤ ਰੱਖਦੀ ਹੈ ਏਕਤਾ, ਭਾਈਚਾਰਾ ਤੇ ਅਖੰਡਤਾ ਨੂੰ ਬਣਾ ਕੇ ਰੱਖਣ ਦੇ ਵਿੱਚ। ਉਹ ਪੰਜਾਬ ਦੇ ਜਿੰਨੀ ਪ੍ਰੈਸ ਹੈ ਉਹਦੇ ਵਿੱਚੋਂ ਜਿਹੜੀ ਪਟਿਆਲੇ ਦੀ ਪ੍ਰੈਸ ਹੈ ਉਹ ਏਕਤਾ ਤੇ ਅਖੰਡਤਾ ਵਾਸਤੇ ਜਿਹੜਾ ਵੱਖਰਾ ਰੋਲ ਅਦਾ ਕਰਦੀ ਹੈ। ਤੁਹਾਨੂੰ ਵੀ ਜਿਹੜੀਆਂ ਲੱਖ ਲੱਖ ਵਧਾਈਆਂ ਤੇ ਮਾਈ ਅਜਿਹਾ ਹੀ ਜਿਹੜਾ ਰੋਲ ਹੈ ਤੁਹਾਨੂੰ ਅਦਾ ਕਰਨ ਦੀ ਤਾਕਤ ਦਿੰਦੀ ਰਹੇ।
ਜਿਹੜੇ ਸ਼ਰਧਾਲੂ ਆ ਰਹੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਸਾਰੇ ਸ਼ਰਧਾਲੂਆਂ ਦੇ ਚਰਨਾਂ 'ਚ ਇੱਕ ਬੇਨਤੀ ਹੈ, ਮਾਂ ਦਾ ਉਪਾਸਕ ਤੇ ਦਾਸ ਹੋਣ ਦੇ ਨਾਤੇ ਵੀ ਸਾਰੇ ਜਣੇ ਸ਼ਾਂਤੀ ਬਣਾ ਕੇ ਤਰੀਕੇ ਨਾਲ ਲਾਈਨਾਂ ਦੇ ਵਿੱਚ ਰਹਿ ਕੇ ਮੱਥਾ ਟੇਕੋ, ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰੋ, ਪ੍ਰਸ਼ਾਸਨ ਦਾ ਸੰਪੂਰਨ ਤੌਰ ਤੇ ਸਹਿਯੋਗ ਦਿਓ।
ਟਾਈਮਿੰਗ ਦਾ ਕੀਤਾ ਜਾਵੇ ਕਿੰਨੇ ਵਜੇ ਜਿਹੜਾ ਹੈਗਾ ਦਰਬਾਰ ਖੁੱਲ੍ਹਦਾ ਹੈ ਔਰ ਰਾਤ ਨੂੰ ਕਿੰਨੇ ਤੱਕ ਰਹਿੰਦਾ, ਔਰ ਸਿਕਿਉਰਿਟੀ ਦੀ ਕੀਤੀ ਜਾਵੇ ਕਿੱਦਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਹੈ ਮੰਦਰ ਵੱਲੋਂ?
ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਬਹੁਤ ਵਧੀਆ। ਡਿਪਟੀ ਸਿਟੀ ਵਨ ਸਾਹਿਬ ਹੋ ਗਏ, ਐਸਪੀ ਸਿਟੀ ਸਾਹਿਬ ਹੋ ਗਏ, ਐਸਐਸਪੀ ਹੋ ਗਏ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧ ਨੇ ਬਹੁਤ ਵਧੀਆ ਕੀਤੇ ਹੋਏ ਆ, ਪੁਖਤਾ ਪ੍ਰਬੰਧ ਨੇ। ਤੇ ਸਵੇਰੇ 4 ਵਜੇ ਤੋਂ ਲੈ ਕੇ ਸ਼ਾਮੀ 10 ਵਜੇ ਤੱਕ ਜਿਹੜਾ ਸ਼ਰਧਾਲੂਆਂ ਦੇ ਦਰਸ਼ਨਾਂ ਵਾਸਤੇ ਮੰਦਿਰ ਖੋਲ੍ਹਿਆ ਗਿਆ ਤੇ ਉਹ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਦਰਸਾਏ ਮਾਰਗ ਤੇ ਸਮੁੱਚੀ ਜਿਹੜੀ ਟੀਮ ਆ ਉਹਨਾਂ ਦੀ ਕੰਮ ਕਰ ਰਹੀ ਹੈ ਤੇ ਲੰਗਰ ਦੀ ਜਿਹੜੀ ਸੇਵਾ ਉਹ ਸਵੇਰ ਤੋਂ ਲੈ ਕੇ ਸ਼ਾਮ ਦੇ ਜਿਹੜੀ 10-11 ਵਜੇ ਤੱਕ ਚੱਲਦੀ ਰਹਿੰਦੀ ਹੈ।
ਬਿਲਕੁਲ, ਤੁਹਾਨੂੰ ਦੱਸੀਏ ਪ੍ਰਾਚੀਨ ਮੰਦਿਰ ਹੈਗਾ, ਕਾਫੀ ਪੁਰਾਣਾ ਜਿਹੜਾ ਹੈਗਾ ਮੰਦਿਰ ਹੈਗਾ ਔਰ ਜਿਹੜੀ ਸੰਗਤ ਹੈਗੀ ਸ਼ਰਧਾਲੂ ਨੇ ਕਾਫੀ ਦੂਰੋਂ ਆਉਂਦੇ ਨੇ। ਕੈਮਰਾਮੈਨ ਅੰਗਰੇਜ਼ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ।